ਸਾਡੇ ਚੌਂਕ 'ਚ prabhatpheri ਜਾ ਰਹੀ ਸੀ ਰੂਟੀਨ ਦੀ ਤਰ੍ਹਾਂ, ਜਿਸ ਤਰ੍ਹਾਂ ਰੋਜ਼ ਨਿਕਲਦੀ ਹੈ, ਸ਼ਿਵਰਾਤਰੀ ਤੋਂ ਇੱਕ ਮਹੀਨਾ ਪਹਿਲਾਂ ਸ਼ੁਰੂ ਹੁੰਦੀ ਆ। ਤੇ ਅੱਜ ਉੱਥੇ ਜਨਾਨੀਆਂ ਨਾਲ ਛੇੜਖਾਨੀ ਕੀਤੀ ਦੋ ਲੜਕਿਆਂ ਨੇ, ਤੇ ਜਦ ਕਿ ਉਹ ਜਿਹੜੀ ਉੱਥੋਂ ਮੰਦਰ ਕਮੇਟੀ ਦੇ ਪ੍ਰਬੰਧਕ ਸੀ, ਉਹਨਾਂ ਨੇ ਉਹਨਾਂ ਨੂੰ ਤਿੰਨ ਵਾਰੀ ਰੋਕਿਆ। ਉਹ ਬਾਅਦ 'ਚ ਮੇਰੀ ਮਦਦ ਲੈਣ ਲਈ ਮੰਦਰ ਵਾਲੇ ਮੇਰੇ ਘਰ ਆਏ, ਉਹਨਾਂ ਦੇ ਪਿੱਛਾ ਕਰਦੇ ਹੀ ਉਹ ਮੇਰੇ ਘਰ ਆ ਗਏ। ਉਹਨਾਂ ਨੇ ਉੱਥੇ ਇੱਟ ਵੱਟਾ, ਪੱਥਰ, ਬੋਤਲਾਂ ਸ਼ਰਾਬ ਦੀਆਂ, ਬਹੁਤ ਗੰਦ ਬੋਲਿਆ, ਦਾਤਰ ਮਾਰੇ ਮੇਰੇ ਬੂਹੇ ਤੇ ਆ ਕੇ ਲੋਕਾਂ। ਉਹ ਜੇ ਨਾ ਉਹ ਮੈਂ ਦੋਵੇਂ ਮੰਦਰ ਵਾਲੇ, ਕਮੇਟੀ ਵਾਲੇ ਆਪਣੇ ਘਰ ਦੇ ਅੰਦਰ ਵਾੜਦਾ, ਅੱਜ ਉਹਨਾਂ ਨੂੰ ਮਾਰ ਦੇਣਾ ਸੀ ਉਹਨਾਂ ਨੇ।
ਪਤਾ ਲੱਗਾ ਕੌਣ ਸੀਗੀ ਉਹ?
ਇਹ
ਕੰਮ ਜਿੰਨਾ ਹੋਇਆ ਨਾ, ਨਾਮਜ਼ਦ ਬਾਅਦ 'ਚ ਕਰ ਲਿਓ ਬੰਦੇ। ਤੁਸੀਂ ਵੀ ਇੱਥੇ ਖਲੋ ਕੇ ਟਾਈਮ ਪਾਸ ਕਰਦੇ ਪਏ ਹੋ। ਭਾਵੇਂ ਕਿਸੇ ਵੀ ਅਫਸਰ ਨੂੰ, ਸੀਪੀ ਸਾਹਿਬ ਨੂੰ ਕਰੋ, ਸਾਡੀ ਵੀਡੀਓ ਬਣਾਓ।
ਮੈਂ ਸੀਪੀ ਸਾਹਿਬ ਨੂੰ 20 ਫੋਨ, ਇੱਕ ਮਿੰਟ, ਮੈਂ 20 ਫੋਨ ਕੀਤੇ, ਮੇਰਾ ਮੇਰਾ ਫੋਨ ਨਹੀਂ ਚੁੱਕਿਆ, 20 ਫੋਨ ਕੀਤੇ।
ਕੋਈ ਪੁਲਿਸ ਅਫਸਰ ਫੋਨ ਨਹੀਂ ਤੁਹਾਡਾ। ਐਸਐਚਓ ਸਾਹਿਬ ਕੋਲ ਟਾਈਮ ਨਹੀਂ ਹੈਗਾ, ਡਿਪਟੀ ਸਾਹਿਬ ਕੋਲ ਟਾਈਮ ਨਹੀਂ ਹੈਗਾ, ਸੀਪੀ ਸਾਹਿਬ ਕੋਲ ਟਾਈਮ ਨਹੀਂ ਹੈਗਾ। ਇਹ ਮੈਂ ਕੋਈ ਤੁਹਾਡੀਆਂ ਧਾਰਮਿਕ ਭਾਵਨਾ ਤੇ ਕੋਈ ਤੁਹਾਨੂੰ ਅਸਰ ਨਹੀਂ ਹੈਗਾ ਕੋਈ। ਇਹ ਕੋਈ ਮਤਲਬ ਤੁਸੀਂ ਅਜੇ ਵੀ ਕੋਈ ਖਲੋਤੇ ਹੋ, ਐਫਆਈਆਰ ਦਰਜ ਕਰੋ, ਨਹੀਂ ਕਰਦੇ ਆਪਾਂ ਸਾਡੇ ਚੌਂਕ 'ਚ ਚੱਲੇ ਜੀ, ਮੇਰੀ ਗੱਲ ਸੁਣ ਲਓ।
ਚਾਹੀਦਾ ਹੀ ਆ, ਤੁਹਾਡੀ ਪੁੱਛਣੀ ਨਹੀਂ ਕਿਸੇ ਨੇ, ਮੈਂ ਕਹਿੰਦਾ ਤੁਹਾਨੂੰ ਕਿਸੇ ਨੇ
ਤੁਸੀਂ ਮਤਲਬ ਵੇਖ ਲਓ, ਆਪਾਂ ਤਾਂ ਤੁਹਾਡੇ ਮੂੰਹ ਵੱਲ ਵੇਖਣ ਦੇ, ਤੁਸੀਂ ਕਰਨ ਕੀ ਤੇ ਤੁਸੀਂ ਤਾਂ ਸਿਰਫ ਆਪਣਾ ਟਾਈਮ ਪਾਸ ਕਰਨ ਦੇ ਹੋ। ਕੀਤਾ ਕੀ ਜੇ ਤੁਸੀਂ ਮੈਨੂੰ ਦੱਸੋ।
ਮੈਂ 20 ਫੋਨ ਕੀਤੇ ਸੀਪੀ ਸਾਹਿਬ ਨੂੰ।
ਫੋਨ ਕਰਾਉਣਾ, ਆਪਣੇ ਫੋਨਾਂ ਨਾਲ ਥੋੜੀ ਹੈਗਾ।
ਤੁਸੀਂ ਕਿਹਾ ਪਰਲਾ ਰੋਡ ਖੋਲ ਦੋ, ਉਹ ਵੀ।
ਤੁਹਾਨੂੰ ਵੀ ਵੇਖਣ ਦੇ, ਤੁਸੀਂ ਕਰਦੇ ਕੀ ਪਏ ਹੋ?
ਸਾਹਿਬ, ਇਹਨਾਂ ਨੂੰ ਆਰੇ ਲਾਇਆ, ਦੋ ਮੁਲਾਜ਼ਮ ਇਕੱਠੇ ਕਰ ਵੀ ਇਹ ਬੰਦੇ ਕੰਮ ਕਮਲੇ ਕੀਤੇ ਸਾਨੂੰ। ਇਹਨਾਂ ਸਾਰੇ ਰੋਕੇ ਵੀ ਕਰਨਗੇ, ਹਿੱਲਣਗੇ ਤਾਂ ਇਹਨਾਂ।
ਆਪਾਂ ਤੁਹਾਡੀ ਇੱਕ ਮਿੰਟ, ਕੋਈ ਗੱਲ ਨਹੀਂ, ਆ ਜਾਣ ਭਾਵੇਂ ਸੀਪੀ ਸਾਹਿਬ ਆ ਜਾਣ, ਸਾਨੂੰ ਕਿਸੇ ਦਾ ਡਰ ਖੋਫ ਨਹੀਂ ਹੈਗਾ। ਮੈਂ ਇੱਕ ਗੱਲ ਦੱਸਾਂ ਤੁਹਾਨੂੰ ਮੈਂ, ਪਤਾ ਕੀ ਆ, ਸਰਕਾਰ ਸਰਕੂਰ ਦਾ ਡਰ ਤੁਹਾਨੂੰ ਹੋਊਗਾ, ਸਾਡੇ ਨਹੀਂ ਆ। ਸਰਕਾਰ ਦੇ ਮਾਤਹਿਤ ਤੁਸੀਂ ਹੈਗੇ ਹੋ, ਆਪਾਂ ਨਹੀਂ ਹੈਗੇ। ਆਪਾਂ ਤੇ ਆਪਣੀ ਸਰਕਾਰ ਦੇ ਖਿਲਾਫ ਬੋਲ ਪੈਂਦੇ ਨਹੀਂ, ਆਪਾਂ ਤੇ ਉਹਨਾਂ ਦੀ ਬਾਂਹ ਦਿੰਦੇ ਨਹੀਂ ਜਦੋਂ ਕੋਈ ਗਲਤ ਕੰਮ ਹੁੰਦਾ ਸੀ ਤੇ। ਸਾਨੂੰ ਨਹੀਂ ਕਿਸੇ ਦਾ ਹੈਗਾ, ਇਹ ਧਾਰਮਿਕ ਕੰਮ ਆ, ਧਾਰਮਿਕ ਭਾਵਨਾ ਆਹਤ ਹੋਈ ਆ। ਪਰ 1.5 ਘੰਟੇ ਤੋਂ ਤੁਸੀਂ ਐਡੀਸ਼ਨਲ ਐਸਐਚਓ, ਤੁਹਾਡਾ ਫਰਜ਼ ਬਣਦਾ ਵਾ ਕਿ ਇੱਕ ਕਾਰਵਾਈ ਪਾਉਣੀ, ਪਰ ਤੁਸੀਂ ਇਹਦਾ ਟਾਈਮ ਪਾਸ ਕਰਦੇ ਪਏ ਹੋ। ਤੁਹਾਡੇ ਮੂੰਹ ਤੇ ਕਹਿਣਾ, ਆਪਾਂ ਕਿਸੇ ਨੂੰ ਬਾਹਰ ਨਹੀਂ ਕਹਿਣਾ, ਤੁਹਾਡੇ ਖਾਣਾ ਖੂਹ ਤੇ ਗੱਲਾਂ ਮੂੰਹ ਤੇ, ਸਪਸ਼ਟ ਗੱਲ ਜੀ।
15 ਮਿੰਟ ਦੇ ਭਾਈ ਤੁਹਾਨੂੰ ਪੇਪਰ ਦਿੱਤੇ ਨੂੰ ਹੋ ਗਿਆ, ਆਪਾਂ ਕਿਹੜਾ ਕਿਸੇ ਨੂੰ ਕੁਝ। ਉਹ ਯਾਰ, ਤਾਂ ਇੱਥੋਂ ਕਿਸੇ ਮੁਲਾਜ਼ਮ ਨੂੰ ਭੇਜੋ ਉੱਥੇ ਜਾ ਕੇ ਦਰਜ ਕਰੇ, ਦਰਜ ਕਰੇ ਉੱਥੇ ਜਾ ਕੇ।
ਇੱਕ ਦੂਜੇ ਦਾ ਆਪਾਂ ਰੋਜ਼ ਆਉਂਦੇ ਜਾਂਦੇ ਆ, ਤਦ ਹੀ ਆ ਨਾ, ਤੁਹਾਡੀ ਵੀ ਆਪਾਂ ਗੱਲ ਮੰਨ ਲਈ ਆ।
ਨਾ ਜਾਇਓ ਭਾਈ।
ਤੁਹਾਨੂੰ ਇਹੋ ਕਹਿਣਾ, ਇਕੱਲੇ ਨਾ ਜਾਇਓ,
ਤੁਹਾਨੂੰ ਸੇਫਟੀ ਕੀਤੀ ਨਹੀਂ। ਅਸੀਂ ਕਿਹਾ ਭਾਈ ਤੁਹਾਡੇ ਇਕੱਲੇ ਦੇ ਵੱਸ ਦੀ ਗੱਲ ਨਹੀਂ, ਛੇ ਬੰਦੇ ਸਾਡੇ ਮਹੱਲੇ ਨੂੰ ਅੱਗੇ ਲਾ ਗਏ ਨੇ ਤੇ ਤੂੰ ਮੇਰੇ ਇਕੱਲਾ ਕੀ ਕਰੇਗਾ? ਇਕੱਲੇ ਡਾਂਗ ਨਾਲ ਕੀ ਕਰੇਗਾ?
5 ਮਿੰਟ ਘੱਟ 6 ਤੇ ਫੋਨ ਕਰਨੇ ਸਾਰਿਆਂ ਨੂੰ।
ਸਤਪਾਲ ਪਹੁੰਚੇ ਹੋਏ ਨੇ।
ਸਾਹਿਬ, ਤੁਸੀਂ ਆਏ ਹੋ, ਮੌਕੇ ਤੇ ਆਏ ਹੋ, ਪਰ ਸਾਡਾ ਹੁਣ ਇਨਸਾਫ ਹੋਣਾ ਚਾਹੀਦਾ। ਮੇਨ ਗੱਲ ਤੇ ਇਹ ਹੈਗੀ
ਮੰਗ ਇੱਕੋ ਕੀਤੀ ਜਾ ਰਹੀ ਆ ਕਿ ਜਿਹੜੇ ਉਕਤ ਨੌਜਵਾਨ ਸੀ, ਉਹਨਾਂ ਨੂੰ ਗ੍ਰਿਫਤਾਰ ਜਿਹੜਾ ਕੀਤਾ ਜਾਵੇ, ਉਹਨਾਂ ਦੇ ਖਿਲਾਫ
ਬੰਦਿਆਂ ਦੀ ਸ਼ਨਾਖਤ ਬਾਅਦ ਹੁੰਦੀ ਰਹੂਗੀ ਅਣਪਛਾਤਿਆਂ ਤੋਂ।
ਭਾਜੀ, ਪਰਚੇ ਦੋ ਕਰਨੇ ਆ, ਇੱਕ ਮੇਰੇ ਵੱਲੋਂ ਕਰਨਾ ਤੇ ਇੱਕ ਨਹੀਂ।
ਮਾਮਲਾ ਜਿਹੜਾ ਦਰਜ ਕੀਤਾ ਜਾਵੇ ਔਰ ਗ੍ਰਿਫਤਾਰੀ ਜਿਹੜੀ ਹੈ ਬਾਅਦ ਦੇ ਵਿੱਚ ਜਿਹੜੀ ਹੈ ਹੁੰਦੀ ਰਹੇਗੀ।
ਨਹੀਂ, ਠੀਕ ਹੈ ਭਾਈ, ਵੇਖੋ ਭਾਜੀ, ਮੇਰੇ ਤੇ ਕੱਲ ਨੂੰ ਜਿਹੜਾ ਮਰਜ਼ੀ ਆ ਕੇ ਹਮਲਾ ਕਰਦੇ ਆ ਕਿ
ਪਹਿਲਾਂ ਮਾਮਲਾ ਜਿਹੜਾ ਉਹ ਦਰਜ ਕੀਤਾ ਜਾਵੇ।
ਆਹ ਮੁੰਡੇ ਦੀ ਤੇ ਆਹ ਮੁੰਡੇ ਦੀ ਭਾਜੀ ਨਾਲ ਨਾ ਬਹੁਤ ਅੰਦਰ ਵਾਰਦਾ ਨਾ, ਇਹ ਦੋਵੇਂ ਮਰ ਗਏ। ਦਾਤਰ ਉਹਦੇ ਕੋਲ ਸੀ ਤੇ ਬੋਤਲਾਂ ਉਹਨਾਂ ਦੇ ਕੋਲ ਸੀ ਗੱਲ ਦੀਆਂ। 1% ਵੀ ਸਾਡੀ ਗੱਲ ਦੀ ਝੂਠ ਹੋਵੇ ਤੇ ਸਾਡੇ ਕੋਲ। ਮੈਂ ਭਾਜੀ ਮੈਂ ਤਰੀਕੇ ਨਾਲ ਖਾਵਾਂਗਾ ਨਾ ਭਾਜੀ, ਉਹ ਮੈਨੂੰ ਗਾਲਾਂ ਕੱਢਣਗੇ ਸਾਰੇ।
ਤੁਸੀਂ ਸੁਣ ਯਾਰ ਮੇਰੀ, ਉਹ ਭਰਾਵਾ, ਤਰੀਕਾ ਸੁਣ ਮੇਰੀ ਗੱਲ। ਆ ਮੈਨੂੰ ਦੱਸ, ਆ ਦੱਸ, ਆ ਦੱਸ ਮੈਨੂੰ ਵੀ ਜਦੋਂ ਆ ਮਾਰ ਰਹੇ ਆ, ਉਦੋਂ prabhatpheri ਤੇ ਹੈ ਨਹੀਂ ਕਿ ਇੱਥੇ ਆ ਦੇਖਣਾ।
ਭਾਜੀ, ਪ੍ਰਭਾਤ ਮੇਰੀ ਬੇਨਤੀ ਸੁਣ, ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਆਪਾਂ ਮੈਨੂੰ ਪੁੱਛਣ ਜਿਹੜੇ ਦੇਖਿਆ ਆ
ਅਸੀਂ ਵੀ ਇੱਥੇ ਨਾਲ ਹੀ ਆ।
ਉਹ ਮੇਰੀ ਗੱਲ ਸੁਣ, ਜਿਹੜੇ ਜਦੋਂ ਮਾਰ ਰਹੇ ਸੀ ਨਾ, ਉਹ ਮੁੰਡੇ ਮੈਨੂੰ ਉਠਾਉਣ ਆਏ ਛੇਹਰਟੇ ਚੌਂਕ 'ਚੋਂ ਵੀ ਭਾਜੀ ਉੱਠੋ, ਸਾਡੇ ਨਾਲ ਥਾਣੇ ਚੱਲੋ।
ਅੱਛਾ, ਇਹ ਕੀ ਚੱਕਰ ਹੈ? ਹਾਂ,
ਮੈਨੂੰ ਲੈਣ ਆਏ ਆ, ਮੈਂ ਐਕਟਿਵਾ ਕੱਢਿਆ ਆਪਣਾ।
ਮੈਂ ਉਹ ਨਾ ਮੈਂ ਮੈਂ ਮਤਲਬ ਉਹ ਦੇਖ ਰਿਹਾ ਵੀ ਇੱਥੇ ਸਾਲੇ ਇਕੱਲੇ ਲੱਗੇ ਆ।
prabhatpheri ਇੱਥੇ ਨਹੀਂ ਹੈਗੀ, prabhatpheri ਛੇੜਖਾਨੀ ਇਹਨਾਂ ਨੇ ਛੇਹਰਟੇ ਚੌਂਕ 'ਚ ਕੀਤੀ ਆ।
ਅੱਛਾ ਅੱਛਾ,
ਉੱਥੋਂ ਕਰਦੇ ਕਰਦੇ ਇੱਥੇ ਤੱਕ ਇਹਨਾਂ ਦੇ ਪਿੱਛੇ ਆ ਕੇ ਮੈਨੂੰ ਉਠਾਉਣ ਆਏ ਆ ਵੀ ਸਾਡੇ ਨਾਲ ਥਾਣੇ ਚੱਲੋ। ਮੰਦਰ ਵਾਲੇ ਮੈਨੂੰ ਉਠਾਉਣ ਆਏ ਭਾਜੀ ਵੀ ਬਹੁਤ ਵਾਰ ਕਾਉਂਸਲਰ ਇਲਾਕੇ ਦਾ ਵੀ ਮੇਰੇ ਨਾਲ ਥਾਣੇ ਚੱਲੋ।
ਹਾਂਜੀ ਏਸੀਪੀ ਸਾਹਿਬ, ਕੀ ਗੱਲ ਹੋਈ ਹੈ ਜੀ?
ਹੁਣ ਵਾਲਾ ਕੰਮ ਆਪਾਂ ਉਹ ਕਰੀਏ।
ਗੱਲਬਾਤ ਕੀਤੀ ਜਾ ਰਹੀ ਹੈ ਲੋਕਾਂ ਦੇ ਨਾਲ।
ਟ੍ਰੈਫਿਕ ਕੰਟਰੋਲ ਕਰਨ ਲੱਗ ਜਾਣੇ ਬੰਦੇ ਆ, ਫੋਰਸ ਆ ਗਈ, ਉਸੇ ਫੋਰਸ ਮੈਂ ਦੂਜੇ ਬੰਨੇ ਲਾਵਾਂਗਾ।
ਧਰਨਾ ਚੁੱਕਣ ਦੀ ਜਿਹੜੀ ਹੈ ਅਪੀਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਠੀਕ ਹੈ ਨਾ ਜੀ? ਜਿਹੜਾ ਕੰਮ ਆਪਾਂ ਕਰਨ ਵਾਲਾ, ਠੀਕ ਹੈ ਨਾ? ਮਤਲਬ ਆਪਾਂ ਜੇ ਤਾਂ ਆਪਾਂ ਵੈਸੇ ਚਾਹੁੰਦੇ ਹਾਂ। ਮੈਨੂੰ ਦੱਸੋ ਕਿੱਥੇ ਹੈਗਾ ਵਾ ਚੌਂਕੀ ਵਾਲੀ ਗਲੀ?
ਆਓ ਘਰ ਆਓ ਜੀ, ਆਓ ਆਓ ਵੀ ਆਪਣਾ।
ਮੇਰਾ ਨਾਮ ਰਮਨ ਰੰਮੀ ਹੈ ਜੀ, ਵਾਈਫ ਮੇਰੇ ਕਾਉਂਸਲਰ ਹੈ ਛੇਹਰਟੇ ਤੋਂ।
ਤੇ ਕੀ ਮਾਮਲਾ ਸਰ ਜਿਹੜਾ ਅੱਜ ਹੋਇਆ ਜੀ?
ਮਾਮਲਾ ਭਾਜੀ ਇਹ ਆ ਵੀ ਛੇਹਰਟੇ ਚੌਂਕ 'ਚ prabhatpheri ਜਾ ਰਹੀ ਸੀ ਰੂਟੀਨ ਦੀ ਤਰ੍ਹਾਂ, ਜਿਸ ਤਰ੍ਹਾਂ ਰੋਜ਼ ਨਿਕਲਦੀ ਹੈ, ਸ਼ਿਵਰਾਤਰੀ ਤੋਂ ਇੱਕ ਮਹੀਨਾ ਪਹਿਲਾਂ ਸ਼ੁਰੂ ਹੁੰਦੀ ਆ। ਤੇ ਅੱਜ ਉੱਥੇ ਜਨਾਨੀਆਂ ਨਾਲ ਛੇੜਖਾਨੀ ਕੀਤੀ ਦੋ ਲੜਕਿਆਂ ਨੇ, ਤੇ ਜਦ ਕਿ ਉਹ ਜਿਹੜੀ ਉੱਥੋਂ ਮੰਦਰ ਕਮੇਟੀ ਦੇ ਪ੍ਰਬੰਧਕ ਸੀ, ਉਹਨਾਂ ਨੇ ਉਹਨਾਂ ਨੂੰ ਤਿੰਨ ਵਾਰੀ ਰੋਕਿਆ। ਉਹ ਬਾਅਦ 'ਚ ਮੇਰੀ ਮਦਦ ਲੈਣ ਲਈ ਮੰਦਰ ਵਾਲੇ ਮੇਰੇ ਘਰ ਆਏ, ਉਹਨਾਂ ਦੇ ਪਿੱਛਾ ਕਰਦੇ ਹੀ ਉਹ ਮੇਰੇ ਘਰ ਆ ਗਏ। ਉਹਨਾਂ ਨੇ ਉੱਥੇ ਇੱਟ ਵੱਟਾ, ਪੱਥਰ, ਬੋਤਲਾਂ ਸ਼ਰਾਬ ਦੀਆਂ, ਬਹੁਤ ਗੰਦ ਬੋਲਿਆ, ਦਾਤਰ ਮਾਰੇ ਮੇਰੇ ਬੂਹੇ ਤੇ ਆ ਕੇ ਲੋਕਾਂ। ਉਹ ਜੇ ਨਾ ਉਹ ਮੈਂ ਦੋਵੇਂ ਮੰਦਰ ਵਾਲੇ ਕਮੇਟੀ ਵਾਲੇ ਆਪਣੇ ਘਰ ਦੇ ਅੰਦਰ ਵਾੜਦਾ, ਅੱਜ ਉਹਨਾਂ ਨੂੰ ਮਾਰ ਦੇਣਾ ਸੀ ਉਹਨਾਂ ਨੇ ਜੀ।
ਕੋਈ ਪਤਾ ਲੱਗਾ ਕੌਣ ਸੀਗੀ ਉਹ?
ਇਹ ਤੇ ਹੁਣ ਪੁਲਿਸ ਦੀ ਜ਼ਿੰਮੇਵਾਰੀ ਜੀ, ਪੁਲਿਸ ਵੈਰੀਫਾਈ ਕਰੇ ਕੌਣ ਹੈ ਜੀ। ਅਸੀਂ ਵੀਡੀਓ ਸੀਸੀਟੀਵੀ ਉਹਨਾਂ ਨੂੰ ਦੇ ਦਿੱਤੀ ਹੈ।
ਕੀ ਮੰਨਦੇ ਕਿ ਐਸਾ ਜਿਸ ਤਰ੍ਹਾਂ ਧਾਰਮਿਕ ਜਿਹੜਾ ਚੱਲਦਾ ਪਿਆ ਪ੍ਰੋਗਰਾਮ, ਉਹਦੇ ਵਿੱਚ ਐਸੇ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਛੇੜਖਾਨੀ ਕਰਨੀ ਕਿੱਡੀ ਕੁ ਵੱਡਾ ਜਿਹੜਾ ਅਪਰਾਧ ਹੈ?
ਮੈਂ ਨਾ ਭਾਜੀ, ਕੋਈ ਪ੍ਰਸ਼ਾਸਨ ਨਾਂ ਦੀ ਚੀਜ਼ ਹੀ ਨਹੀਂ ਰਹੀ। ਪਿਛਲੇ 40 ਸਾਲ ਤੋਂ ਇਹ ਯਾਤਰਾ ਨਿਕਲਦੀ ਇਸ ਤਰ੍ਹਾਂ ਹੀ, ਤੇ ਅੱਜ ਹੀ ਇਹ ਹੋਣਾ ਸੀ। ਇਹ ਜਦੋਂ ਦੀ ਇਹ ਸਰਕਾਰ ਆਈ, ਬੇੜਾ ਹੀ ਗਰਕ ਕਰਕੇ ਰੱਖਤਾ ਇਹਨਾਂ ਨੇ ਛੇਹਰਟੇ ਦਾ। ਪਰਸੋਂ ਵੀ ਇੱਥੇ ਨਰਾਇਣਗੜ੍ਹ ਵਾਰਦਾਤ ਹੋਈ, ਉਹ ਮੁੰਡੇ ਉਹਦੀ ਚੱਕੀ ਦੇ ਗਲ ਪੈ ਕੇ ਦੁਕਾਨ ਤੇ, ਅੱਜ ਤੱਕ ਨਹੀਂ ਉਹਦਾ ਕੁਝ ਹੋ ਸਕਿਆ ਉੱਥੇ।
ਪੁਲਿਸ ਪਹੁੰਚੀ ਜੀ ਮੌਕੇ ਤੇ?
ਕਿ ਪੁਲਿਸ ਭਾਜੀ 1.5 ਘੰਟੇ ਬਾਅਦ ਫੋਨ ਕਰਕੇ ਦੋ ਮੁਲਾਜ਼ਮ ਆਏ ਆ। 5:45 ਦੀ ਗੱਲ, 7:10 ਤੇ ਸਾਡੇ ਕੋਲ ਐਸਆਈ ਸਾਹਿਬ ਆਏ ਆ।
ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਆ ਵੀ ਸਾਡੇ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਤੇ ਪਰਚਾ FIR ਦਰਜ ਕੀਤੀ ਜਾਵੇ।
ਇਹ ਜੀ ਜੋ ਇਹਨਾਂ ਦੇ ਦੱਸਣ ਮੁਤਾਬਕ ਹੈ ਵੀ prabhatpheri ਜਾ ਰਹੀ ਸੀ, ਕੋਈ ladies ਦੇ ਨਾਲ ਛੇੜਖਾਨੀ ਕੀਤੀ ਦੋ ਬੰਦਿਆਂ ਨੇ। ਉਹਨਾਂ ਨੂੰ ਜਦੋਂ ਰੋਕਿਆ ਗਿਆ ਤੇ ਉਹ ਹੋਰ ਆਣ ਕੇ ਕੋਈ ਬੰਦੇ ਲੈ ਕੇ ਆ ਕੇ ਤੇ ਪਏ ਆ। ਉਹ ਕਾਉਂਸਲਰ ਸਾਹਿਬ ਦੇ ਘਰ ਆਏ ਤੇ ਇਹਨਾਂ ਨੇ ਕਾਉਂਸਲਰ ਦੇ ਘਰ ਵੀ ਉਹਨਾਂ ਨੇ ਜਿਹੜੇ ਆ ਇੱਟਾਂ ਰੋੜੇ ਮਾਰੇ। ਉਹ ਅਸੀਂ ਉਹ ਸੀਸੀਟੀਵੀ ਕੈਮਰਾ ਦੇਖ ਰਹੇ ਹਾਂ। ਤੇ ਕੋਈ ਬਿੱਲਾ ਨਾਂ ਦਾ ਬੰਦਾ ਹੋਇਆ ਇਹਦੇ 'ਚ, ਕਹਿੰਦੇ ਬਿੱਲੇ ਨਾਂ ਦਾ ਸੀਗਾ, ਉਹਦੇ ਘਰ ਰੇਡ ਕੀਤਾ ਸੀਗਾ। ਉਹ ਦੋ ਉਹਨਾਂ ਦੇ ਜਿਹੜੇ ਉਹਦੇ ਭਰਾ ਕੋ ਮਿਲੇ ਆ, ਉਹ ਲੈ ਗਏ ਆ ਥਾਣੇ। ਬਾਕੀ ਸਾਰਾ ਵੈਰੀਫਾਈ ਕਰ ਰਹੇ ਹਾਂ ਵੀ ਕੀ ਹੈਗਾ।
ਇਹਨਾਂ ਦਾ ਕਹਿਣਾ ਕਿ 6 ਵਜੇ ਦੀ ਘਟਨਾ, ਪਰ ਪੁਲਿਸ ਜਿਹੜੀ ਹੈ 1.5 ਘੰਟੇ ਬਾਅਦ ਪਹੁੰਚੀ ਹੈ ਮੌਕੇ
ਨਹੀਂ ਜੀ, 6 ਵਜੇ ਦੀ ਨਹੀਂ, ਸਾਨੂੰ ਜਦੋਂ ਇਨਫੋਰਮ ਹੋਇਆ 7:30 ਵਜੇ ਤੇ ਮੈਂ 7:45 ਮੈਂ ਆ ਗਿਆ ਖੁਦ ਇੱਥੇ ਆਪ। 7:30 ਵਜੇ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ, 7:45 ਵਜੇ ਮੈਂ ਇੱਥੇ ਪਹੁੰਚ ਗਿਆ ਸੀਗਾ।
ਹੁਣ ਕੀ ਕਾਰਵਾਈ ਕੀਤੀ ਜਾਏਗੀ?
ਹੁਣ ਅਸੀਂ ਇਹਨਾਂ ਦਾ ਕੇਸ ਰਜਿਸਟਰ ਕਰਕੇ ਜੋ ਹੈਗਾ ਵਾ ਬੰਦੇ ਜਿਹੜੇ ਅਨਨੋਨ ਬੰਦੇ ਨੇ, ਇਹਨਾਂ ਤੇ ਕੇਸ ਰਜਿਸਟਰ ਲੱਗੇ ਕਰਨ, ਕਿਉਂਕਿ ਇਹਨਾਂ ਨੂੰ ਬਾਈ ਨੇਮ ਕੋਈ ਪਤਾ ਨਹੀਂ ਹੈਗਾ।
ਜੀ ਜੀ।
ਇੱਕ ਸਿਰਫ ਬਿੱਲਾ ਬਿੱਲੇ ਨਾਂ ਦਾ ਪਤਾ ਲੱਗਾ, ਉਹ ਤੇ ਅਸੀਂ ਵੈਸੇ ਰਾਉਂਡ ਅਪ ਕੀਤੇ ਆ। ਕੇਸ ਰਜਿਸਟਰ ਬਣ ਕੇ ਜੋ ਕਾਨੂੰਨੀ ਕਾਰਵਾਈ ਹੋਏਗੀ।